ਲੁਧਿਆਣੇ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੰਸਕਾਰ ਰੋਕ ਕੇ ਇਸ ਲੜਕੀ ਦੀ ਅ, ਜਿਹੜੀ ਡੈੱਡ ਬਾਡੀ ਹੈ ਉਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ। ਤੁਹਾਨੂੰ ਦੱਸ ਦਈਏ ਕਿ ਅ, ਆਪਣੇ ਪ੍ਰੇਮੀ ਦੇ ਨਾਲ ਬੜੇ ਲੰਮੇ ਸਮੇਂ ਤੋਂ ਇਹ ਲੜਕੀ ਰਹਿ ਰਹੀ ਸੀ। ਮਾਂ ਪਿਓ ਦੀ ਡੈਥ ਹੋਣ ਤੋਂ ਬਾਅਦ ਆਪਣੇ ਪ੍ਰੇਮੀ ਦੇ ਨਾਲ ਰਹਿ ਰਹੀ ਸੀ ਔਰ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਲਾਸ਼ ਮਿਲਦੀ ਹੈ ਔਰ ਲਾਸ਼ ਮਿਲਦਿਆਂ ਸਾਰ ਹੀ ਅ, ਇਸ ਦੇ ਰਿਸ਼ਤੇਦਾਰਾਂ ਤੱਕ ਜਦੋਂ ਗੱਲ ਪਹੁੰਚਦੀ ਹੈ ਤਾਂ ਅ, ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚ ਜਾਂਦਾ ਹੈ। ਤਾਂ ਸ਼ੱਕੀ ਹਾਲਾਤਾਂ ਦੇ ਵਿੱਚ ਅ, ਇਸ ਦੀ ਡੈੱਡ ਬਾਡੀ ਜਿਹੜੀ ਹੈ ਉਹ ਰਿਕਵਰ ਹੁੰਦੀ ਹੈ ਔਰ ਜਦੋਂ ਇੱਕ ਪਾਸੇ ਅੰਤਿਮ ਸੰਸਕਾਰ ਦੀਆਂ ਰਸਮਾਂ ਕੀਤੀਆਂ ਜਾ ਰਹੀਆਂ ਸੀ ਤਾਂ ਉਦੋਂ ਹੀ ਸੰਸਕਾਰ ਰੋਕ ਕੇ ਇਸ ਲੜਕੀ ਦੀ ਡੈੱਡ ਬਾਡੀ ਜਿਹੜੀ ਹੈ ਪੁਲਿਸ ਨੇ ਆਪਣੇ ਹਵਾਲੇ ਦੇ ਵਿੱਚ ਲਈ ਔਰ ਉਸ ਤੋਂ ਬਾਅਦ ਇਸ ਲੜਕੀ ਦਾ ਪੋਸਟਮਾਰਟਮ ਜਿਹੜਾ ਆ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅ, ਦਰਅਸਲ ਕੁਝ ਸਮਾਂ ਪਹਿਲਾਂ ਪਹਿਲਾਂ ਅ, ਇਸ ਲੜਕੀ ਦੀ ਮਾਂ ਦੀ ਡੈਥ ਹੁੰਦੀ ਹੈ, ਫਿਰ ਉਸ ਤੋਂ ਬਾਅਦ ਅ, ਪਿਤਾ ਦੀ ਡੈਥ ਹੋ ਜਾਂਦੀ ਹੈ, ਤਾਂ ਆਪਣੇ ਪ੍ਰੇਮੀ ਦੇ ਨਾਲ ਇਹ ਲੜਕੀ ਰਹਿਣ ਲੱਗ ਪੈਂਦੀ ਹੈ ਔਰ ਅਚਾਨਕ ਹੀ ਇਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪਹਿਲਾਂ ਸਿਹਤ ਵਿਗੜਦੀ ਹੈ, ਸਿਹਤ ਖਰਾਬ ਹੁੰਦੀ ਹੈ, ਅ, ਤਾਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਫਿਰ ਉਸ ਤੋਂ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ। ਬਾਈ ਸਾਲ ਦੀ ਇਹ ਲੜਕੀ ਦੱਸੀ ਜਾ ਰਹੀ ਹੈ ਸੰਤੋਸ਼ ਰਾਣੀ। ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ। ਅ, ਲੁਧਿਆਣੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਅ, ਜਿਸ ਨੂੰ ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਅਸਲ ਦੇ ਵਿੱਚ ਇਹ ਮਾਮਲਾ ਹੈ ਕੀ ਹੈ, ਕਿਉਂਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਲੜਕੀ ਦੀ ਡੈੱਡ ਬਾਡੀ ਮਿਲਦੀ ਹੈ, ਜਿਸ ਨੂੰ ਹੁਣ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਰਿਪੋਰਟ ਦੇ ਵਿੱਚ ਇਹ ਅ, ਪੁਖਤਾ ਜਾਣਕਾਰੀ ਮਿਲੇਗੀ ਕਿ ਆਖਿਰਕਾਰ ਇਸ ਦੀ ਮੌਤ ਜਿਹੜੀ ਹੈ ਕਿਸ ਕਾਰਨ ਕਰਕੇ ਹੋਈ ਹੈ। ਦੱਸਿਆ ਜਾ ਰਿਹਾ ਕਿ ਲੜਕੀ ਜਿਹੜੀ ਹੈ ਉਹ ਬਿਮਾਰੀ ਤੋਂ ਪੀੜਤ ਸੀ, ਠੀਕ ਨਹੀਂ ਸੀਗੀ, ਜਿਸ ਕਾਰਨ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਔਰ ਉੱਥੇ ਇਸ ਲੜਕੀ ਨੇ ਦਮ ਤੋੜ ਦਿੱਤਾ ਸੀ। ਪਰ ਆਪਣੇ ਅ, ਪ੍ਰੇਮੀ ਦੇ ਨਾਲ ਲੰਮੇ ਸਮੇਂ ਤੋਂ ਰਹਿ ਰਹੀ ਸੀ, ਕਿਉਂਕਿ ਮਾਂ-ਬਾਪ ਦੋਵੇਂ ਇਸ ਦੁਨੀਆ ਤੋਂ ਅ, ਜਿਹੜੇ ਆ ਉਹ ਰੁਖਸਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਹੀ ਪ੍ਰੇਮੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ ਔਰ ਜਿਸ ਤੋਂ ਬਾਅਦ ਇਹਦੀ ਸਿਹਤ ਵਿਗੜੀ ਹੈ। ਅ, ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਗੱਲਬਾਤ ਵੀ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ ਕਿ ਆਖਿਰਕਾਰ ਇਹ ਵਜ੍ਹਾ ਕੀ ਹੈ ਪੂਰੀ, ਅ, ਕਿਉਂ ਸੰਸਕਾਰ ਜਿਹੜਾ ਰੋਕਿਆ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਕਰਵਾ ਦਿੱਤਾ ਗਿਆ। ਗੱਲਬਾਤ ਕੀਤੀ, ਉਹ ਵੀ ਤੁਹਾਨੂੰ।
पोस्टमार्टम के लिए आए हैं लड़की का।
किसकी मौत हुई है?
संतोष।
क्या लगती है आपकी?
भांजी लगती है।
क्या हुआ क्या उसको?
अब ये नहीं अचानक क्या हो गया सर, मुझे नहीं पता।
कितनी उम्र है उसकी?
यही पच्चीस से छब्बीस साल तक।
कहाँ रहते कहाँ हैं?
माननगर रहते हैं।
माननगर में। क्या हुआ क्या, आपको कुछ बताया पुलिस ने?
नहीं जी, अभी तक तो कोई नहीं कंफर्म नहीं हुआ अभी।
ਲੁਧਿਆਣੇ ਤੋਂ ਇੱਕ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਸੰਸਕਾਰ ਰੋਕ ਕੇ ਇਸ ਲੜਕੀ ਦੀ ਅ, ਜਿਹੜੀ ਡੈੱਡ ਬਾਡੀ ਹੈ ਉਸ ਨੂੰ ਪੁਲਿਸ ਨੇ ਆਪਣੇ ਕਬਜ਼ੇ ਦੇ ਵਿੱਚ ਲਿਆ। ਤੁਹਾਨੂੰ ਦੱਸ ਦਈਏ ਕਿ ਆਪਣੇ ਪ੍ਰੇਮੀ ਦੇ ਨਾਲ ਬੜੇ ਲੰਮੇ ਸਮੇਂ ਤੋਂ ਇਹ ਲੜਕੀ ਰਹਿ ਰਹੀ ਸੀ। ਮਾਂ ਪਿਓ ਦੀ ਡੈਥ ਹੋਣ ਤੋਂ ਬਾਅਦ ਆਪਣੇ ਪ੍ਰੇਮੀ ਦੇ ਨਾਲ ਰਹਿ ਰਹੀ ਸੀ ਔਰ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਦੀ ਲਾਸ਼ ਮਿਲਦੀ ਹੈ ਔਰ ਲਾਸ਼ ਮਿਲਦਿਆਂ ਸਾਰ ਹੀ ਅ, ਇਸ ਦੇ ਰਿਸ਼ਤੇਦਾਰਾਂ ਤੱਕ ਜਦੋਂ ਗੱਲ ਪਹੁੰਚਦੀ ਹੈ ਤਾਂ ਅ, ਪੁਲਿਸ ਦੇ ਕੋਲ ਵੀ ਇਹ ਮਾਮਲਾ ਪਹੁੰਚ ਜਾਂਦਾ ਹੈ। ਤਾਂ ਸ਼ੱਕੀ ਹਾਲਾਤਾਂ ਦੇ ਵਿੱਚ ਅ, ਇਸ ਦੀ ਡੈੱਡ ਬਾਡੀ ਜਿਹੜੀ ਹੈ ਉਹ ਰਿਕਵਰ ਹੁੰਦੀ ਹੈ ਔਰ ਜਦੋਂ ਇੱਕ ਪਾਸੇ ਅੰਤਿਮ ਸੰਸਕਾਰ ਦੀਆਂ ਰਸਮਾਂ ਕੀਤੀਆਂ ਜਾ ਰਹੀਆਂ ਸੀ ਤਾਂ ਉਦੋਂ ਹੀ ਸੰਸਕਾਰ ਰੋਕ ਕੇ ਇਸ ਲੜਕੀ ਦੀ ਡੈੱਡ ਬਾਡੀ ਜਿਹੜੀ ਹੈ ਪੁਲਿਸ ਨੇ ਆਪਣੇ ਹਵਾਲੇ ਦੇ ਵਿੱਚ ਲਈ ਔਰ ਉਸ ਤੋਂ ਬਾਅਦ ਇਸ ਲੜਕੀ ਦਾ ਪੋਸਟਮਾਰਟਮ ਜਿਹੜਾ ਆ ਕਰਵਾਇਆ ਗਿਆ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅ, ਦਰਅਸਲ ਕੁਝ ਸਮਾਂ ਪਹਿਲਾਂ ਪਹਿਲਾਂ ਅ, ਇਸ ਲੜਕੀ ਦੀ ਮਾਂ ਦੀ ਡੈਥ ਹੁੰਦੀ ਹੈ, ਫਿਰ ਉਸ ਤੋਂ ਬਾਅਦ ਅ, ਪਿਤਾ ਦੀ ਡੈਥ ਹੋ ਜਾਂਦੀ ਹੈ, ਤਾਂ ਆਪਣੇ ਪ੍ਰੇਮੀ ਦੇ ਨਾਲ ਇਹ ਲੜਕੀ ਰਹਿਣ ਲੱਗ ਪੈਂਦੀ ਹੈ ਔਰ ਅਚਾਨਕ ਹੀ ਇਸ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਦੱਸਿਆ ਜਾਂਦਾ ਹੈ ਕਿ ਪਹਿਲਾਂ ਸਿਹਤ ਵਿਗੜਦੀ ਹੈ, ਸਿਹਤ ਖਰਾਬ ਹੁੰਦੀ ਹੈ, ਅ, ਤਾਂ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਫਿਰ ਉਸ ਤੋਂ ਅੱਗੇ ਰੈਫਰ ਕਰ ਦਿੱਤਾ ਜਾਂਦਾ ਹੈ। ਬਾਈ ਸਾਲ ਦੀ ਇਹ ਲੜਕੀ ਦੱਸੀ ਜਾ ਰਹੀ ਹੈ ਸੰਤੋਸ਼ ਰਾਣੀ। ਤਸਵੀਰ ਬਕਾਇਦਾ ਤੁਸੀਂ ਦੇਖ ਸਕਦੇ ਹੋ। ਅ, ਲੁਧਿਆਣੇ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ, ਅ, ਜਿਸ ਨੂੰ ਹੁਣ ਪੁਲਿਸ ਤਫਤੀਸ਼ ਕਰ ਰਹੀ ਹੈ ਕਿ ਅਸਲ ਦੇ ਵਿੱਚ ਇਹ ਮਾਮਲਾ ਹੈ ਕੀ ਹੈ, ਕਿਉਂਕਿ ਸ਼ੱਕੀ ਹਾਲਾਤਾਂ ਦੇ ਵਿੱਚ ਇਸ ਲੜਕੀ ਦੀ ਡੈੱਡ ਬਾਡੀ ਮਿਲਦੀ ਹੈ, ਜਿਸ ਨੂੰ ਹੁਣ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ। ਪੋਸਟਮਾਰਟਮ ਤੋਂ ਬਾਅਦ ਦੇ ਵਿੱਚ ਰਿਪੋਰਟ ਦੇ ਵਿੱਚ ਇਹ ਅ, ਪੁਖਤਾ ਜਾਣਕਾਰੀ ਮਿਲੇਗੀ ਕਿ ਆਖਿਰਕਾਰ ਇਸ ਦੀ ਮੌਤ ਜਿਹੜੀ ਹੈ ਕਿਸ ਕਾਰਨ ਕਰਕੇ ਹੋਈ ਹੈ। ਦੱਸਿਆ ਜਾ ਰਿਹਾ ਕਿ ਲੜਕੀ ਜਿਹੜੀ ਹੈ ਉਹ ਬਿਮਾਰੀ ਤੋਂ ਪੀੜਤ ਸੀ, ਠੀਕ ਨਹੀਂ ਸੀਗੀ, ਜਿਸ ਕਾਰਨ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਔਰ ਉੱਥੇ ਇਸ ਲੜਕੀ ਨੇ ਦਮ ਤੋੜ ਦਿੱਤਾ ਸੀ। ਪਰ ਆਪਣੇ ਅ, ਪ੍ਰੇਮੀ ਦੇ ਨਾਲ ਲੰਮੇ ਸਮੇਂ ਤੋਂ ਰਹਿ ਰਹੀ ਸੀ, ਕਿਉਂਕਿ ਮਾਂ-ਬਾਪ ਦੋਵੇਂ ਇਸ ਦੁਨੀਆ ਤੋਂ ਅ, ਜਿਹੜੇ ਆ ਉਹ ਰੁਖਸਰ ਹੋ ਜਾਂਦੇ ਨੇ ਤੇ ਉਸ ਤੋਂ ਬਾਅਦ ਆਪਣੇ ਹੀ ਪ੍ਰੇਮੀ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੀ ਹੈ ਔਰ ਜਿਸ ਤੋਂ ਬਾਅਦ ਇਹਦੀ ਸਿਹਤ ਵਿਗੜੀ ਹੈ। ਅ, ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਕਰ ਰਹੀ ਹੈ। ਗੱਲਬਾਤ ਵੀ ਕੀਤੀ ਗਈ ਹੈ ਇਸ ਮਾਮਲੇ ਨੂੰ ਲੈ ਕੇ ਕਿ ਆਖਿਰਕਾਰ ਇਹ ਵਜ੍ਹਾ ਕੀ ਹੈ ਪੂਰੀ, ਅ, ਕਿਉਂ ਸੰਸਕਾਰ ਜਿਹੜਾ ਰੋਕਿਆ ਗਿਆ ਤੇ ਉਸ ਤੋਂ ਬਾਅਦ ਪੋਸਟਮਾਰਟਮ ਕਰਵਾ ਦਿੱਤਾ ਗਿਆ। ਗੱਲਬਾਤ ਕੀਤੀ, ਉਹ ਵੀ ਤੁਹਾਨੂੰ।
पोस्टमार्टम के लिए आए हैं लड़की का।
किसकी मौत हुई है?
संतोष।
क्या लगती है आपकी?
भांजी लगती है।
क्या हुआ क्या उसको?
अब ये नहीं अचानक क्या हो गया सर, मुझे नहीं पता।
कितनी उम्र है उसकी?
यही पच्चीस से छब्बीस साल तक।
कहाँ रहते कहाँ हैं?
मान नगर रहते हैं।
माननगर में। क्या हुआ क्या, आपको कुछ बताया पुलिस ने?
नहीं जी, अभी तक तो कोई नहीं कंफर्म नहीं हुआ अभी।